ਦੋਸਤੋ, ਕੀ ਤੁਸੀਂ ਵੀ ਆਪਣੇ ਪੇਜ ਤੇ ਜਾਂ ਪ੍ਰੋਫਾਈਲ ਤੇ ਹਰ ਰੋਜ਼ ਰੀਲ ਅਪਲੋਡ ਕਰਦੇ ਹੋ ਤੇ ਰੀਲਾਂ ਅਪਲੋਡ ਕਰ ਕਰ ਥੱਕ ਗਏ, ਪਰ ਤੁਹਾਡੀ ਕਿਸੇ ਵੀ ਰੀਲ ਉੱਪਰ ਵਧੀਆ ਵਿਊ ਨਹੀਂ ਆ ਰਹੇ ਜਾਂ ਤੁਹਾਡੀ ਕੋਈ ਵੀ ਰੀਲ ਵਾਇਰਲ ਨਹੀਂ ਹੋ ਰਹੀ? ਤਾਂ ਹੁਣ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਕਿਉਂਕਿ facebook ਤੁਹਾਨੂੰ ਆਪ ਛੇ ਤਰੀਕੇ ਦੱਸ ਰਹੀ ਆ ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਆਪਣੀ ਰੀਲ ਤੇ ਵਧੀਆ ਵਿਊ ਲੈ ਸਕਦੇ ਹੋ ਅਤੇ ਵਾਇਰਲ ਵੀ ਕਰਾ ਸਕਦੇ ਹੋ। ਸੋ ਆਖਰ ਕੀ ਨੇ ਇਹ ਛੇ ਤਰੀਕੇ? ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਮੈਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਸੋਸ਼ਲ ਮੀਡੀਆ ਦੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਇਸ ਪੇਜ ਤੇ ਮਿਲਦੀ ਰਹੇਗੀ। ਸੋ ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਕੀ ਨੇ ਇਹ ਛੇ ਤਰੀਕੇ ਤੇ ਤੁਸੀਂ ਇਹਨਾਂ ਦੀ ਵਰਤੋਂ ਕਿਵੇਂ ਕਰਨੀ ਆ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ, ਸਕਿਪ ਬਿਲਕੁਲ ਨਾ ਕਰਿਓ, ਤਾਂ ਕਿ ਤੁਹਾਨੂੰ ਕੱਲੀ-ਕੱਲੀ ਜਾਣਕਾਰੀ ਚੰਗੀ ਤਰ੍ਹਾਂ ਸਮਝ ਆ ਸਕੇ। ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਸੀਂ ਆਪਣਾ ਪੇਜ ਓਪਨ ਕਰ ਲੈਣਾ ਹੈ। ਪੇਜ ਓਪਨ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਕਾਰਨਰ ਤੇ ਤੁਹਾਡੀ ਪ੍ਰੋਫਾਈਲ ਦਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਤੁਹਾਡੇ ਪ੍ਰੋਫੈਸ਼ਨਲ ਡੈਸ਼ਬੋਰਡ ਵਾਲਾ ਆਈਕਨ ਦਿਖਾਈ ਦੇ ਦੇਣਾ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਉੱਪਰ ਦੇਖ ਸਕਦੇ ਹੋ ਕਿ ਤੁਹਾਨੂੰ ਇੱਕ ਕੰਟੈਂਟ ਵਾਲਾ ਆਪਸ਼ਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਤੁਹਾਡੀਆਂ ਜੋ ਵੀ ਰੀਲਾਂ ਜਾਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਸਾਰੀਆਂ ਦਿਖਾਈ ਦੇ ਦੇਣੀਆਂ ਨੇ, ਤੇ ਤੁਸੀਂ ਕਿਸੇ ਵੀ ਇੱਕ ਵੀਡੀਓ ਦੇ ਉੱਤੇ ਆਪਣੀ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇਹੋ ਜਿਹਾ ਇੰਟਰਫੇਸ ਦਿਖਾਈ ਦਊਗਾ ਤੇ ਤੁਸੀਂ ਸਕਰੋਲ ਕਰਕੇ ਹੇਠਾਂ ਆ ਜਾਣਾ ਤੇ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਊਗਾ ਬੈਸਟ ਪ੍ਰੈਕਟਿਸ ਵਾਲਾ, ਤੇ ਉਹਦੇ ਸਾਹਮਣੇ ਲਿਖਿਆ ਹੋਇਆ ਹੈ ਸੀ ਆਲ, ਤੁਸੀਂ ਸੀ ਆਲ ਦੇ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇਹੋ ਜਿਹਾ ਇੰਟਰਫੇਸ ਦਿਖਾਈ ਦੇਵੇਗਾ ਤੇ ਤੁਸੀਂ ਸਕਰੋਲ ਕਰਕੇ ਹੇਠਾਂ ਆ ਜਾਣਾ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਹੈ ਕੀਪ it up, ਤੇ ਉਸ ਦੇ ਥੱਲੇ facebook ਦੇ ਛੇ ਤਰੀਕੇ ਦੱਸੇ ਹੋਏ ਨੇ ਜਿਨ੍ਹਾਂ ਦੇ ਸਾਹਮਣੇ ਗ੍ਰੀਨ ਟਿਕ ਲੱਗੀ ਹੋਈ ਆ। ਜੇਕਰ ਤੁਸੀਂ ਇਹ ਛੇ ਤਰੀਕਿਆਂ ਦੀ ਵਰਤੋਂ ਕਰਦੇ ਹੋ ਆਪਣੀ ਰੀਲ ਦੇ ਵਿੱਚ ਤਾਂ ਤੁਹਾਡੀ ਰੀਲ ਵਧੀਆ ਵਾਇਰਲ ਹੋ ਸਕਦੀ ਆ, ਤੁਸੀਂ ਵਧੀਆ ਵਿਊ ਲੈ ਸਕਦੇ ਹੋ ਤੇ ਤੁਹਾਡਾ ਪੇਜ ਵਧੀਆ ਗਰੋ ਹੋ ਸਕਦਾ ਹੈ। ਸੋ ਕੀ ਨੇ ਇਹ ਤਰੀਕੇ, ਜਿਸ ਦੇ ਵਿੱਚ ਤੁਸੀਂ ਪਹਿਲਾ ਤਰੀਕਾ ਦੇਖ ਸਕਦੇ ਹੋ ਰਾਈਟ ਏ ਕੈਪਸ਼ਨ। ਇਸ ਦੇ ਵਿੱਚ ਤੁਹਾਨੂੰ facebook ਕੀ ਕਹਿ ਰਹੀ ਆ ਕਿ ਜਦੋਂ ਵੀ ਤੁਸੀਂ ਆਪਣੇ ਪੇਜ ਤੇ ਜਾਂ ਪ੍ਰੋਫਾਈਲ ਤੇ ਕੋਈ ਵੀ ਰੀਲ ਅਪਲੋਡ ਕਰੋ ਤਾਂ ਉਸ ਦੇ ਵਿੱਚ ਕੈਪਸ਼ਨ ਜ਼ਰੂਰ ਲਿਖਿਆ ਕਰੋ, ਉਸ ਦਾ ਟਾਈਟਲ ਜ਼ਰੂਰ ਲਿਖਿਆ ਕਰੋ, ਕਿਉਂਕਿ ਬਹੁਤ ਸਾਰੇ ਵੀਰ ਇਹੀ ਗਲਤੀ ਕਰਦੇ ਨੇ ਕਿ ਜਦੋਂ ਉਹ ਰੀਲ ਅਪਲੋਡ ਕਰਦੇ ਨੇ ਆਪਣੀ ਰੀਲ ਦੇ ਵਿੱਚ ਕੁਝ ਵੀ ਨਹੀਂ ਲਿਖਦੇ। ਸੋ ਜਦੋਂ ਵੀ ਤੁਸੀਂ ਕੋਈ ਆਪਣੀ ਰੀਲ ਅਪਲੋਡ ਕਰੋਗੇ ਤਾਂ ਕੈਪਸ਼ਨ ਦੇ ਵਿੱਚ ਜਾਂ ਟਾਈਟਲ ਦੇ ਵਿੱਚ ਆਪਣੀ ਰੀਲ ਦੀ ਡਿਟੇਲ ਜ਼ਰੂਰ ਦਿਆ ਕਰੋ ਕਿ ਤੁਸੀਂ ਆਪਣੀ ਰੀਲ ਦੇ ਵਿੱਚ ਕੀ ਦਿਖਾਉਣਾ ਚਾਹੁੰਦੇ ਹੋ ਜਾਂ ਕੀ ਦੱਸਣਾ ਚਾਹੁੰਦੇ ਹੋ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਦੂਸਰੇ ਨੰਬਰ ਤੇ add hashtag to your caption. ਸੋ ਇਸ ਦੇ ਵਿੱਚ facebook ਤੁਹਾਨੂੰ ਕਹਿ ਰਹੀ ਆ ਕਿ ਜਦੋਂ ਤੁਸੀਂ ਕੋਈ ਵੀ ਰੀਲ ਅਪਲੋਡ ਕਰਦੇ ਹੋ ਤਾਂ ਉਸ ਦੀ ਕੈਪਸ਼ਨ ਦੇ ਵਿੱਚ ਹੈਸ਼ਟੈਗ ਜ਼ਰੂਰ ਲਗਾਇਆ ਕਰੋ, ਕਿਉਂਕਿ ਹੈਸ਼ਟੈਗ ਤੁਹਾਡੀ ਰੀਲ ਨੂੰ ਟ੍ਰੈਂਡਿੰਗ ਦੇ ਵਿੱਚ ਜਾਣ ਲਈ ਜਾਂ ਵਾਇਰਲ ਹੋਣ ਲਈ ਬਹੁਤ ਹੀ ਜ਼ਿਆਦਾ ਮਦਦ ਕਰਦੀ ਹੈ। ਸੋ ਜਦੋਂ ਵੀ ਤੁਸੀਂ ਕੋਈ ਰੀਲ ਅਪਲੋਡ ਕਰਦੇ ਹੋ ਆਪਣੀ ਰੀਲ ਨਾਲ ਰਿਲੇਟਡ ਹੈਸ਼ਟੈਗ ਜ਼ਰੂਰ ਲਾਇਆ ਕਰੋ। ਜੇਕਰ ਤੁਹਾਨੂੰ ਹੈਸ਼ਟੈਗਾਂ ਦਾ ਪਤਾ ਨਹੀਂ ਲੱਗਦਾ ਤਾਂ ਤੁਸੀਂ ਗੂਗਲ ਦੇ ਉੱਪਰ ਸਰਚ ਕਰਕੇ ਵੀ ਟ੍ਰੈਂਡਿੰਗ ਹੈਸ਼ਟੈਗ ਲੱਭ ਸਕਦੇ ਹੋ ਤੇ ਆਪਣੀ ਰੀਲ ਤੇ ਲਾ ਸਕਦੇ ਹੋ।
ਉਸ ਤੋਂ ਬਾਅਦ ਤੁਸੀਂ ਅੱਗੇ ਤੀਸਰੇ ਨੰਬਰ ਤੇ ਦੇਖ ਸਕਦੇ ਹੋ edit with at least one creative tool such adding sticker, text or effect. ਸੋ ਇਹਦੇ ਵਿੱਚ facebook ਤੁਹਾਨੂੰ ਕੀ ਕਹਿ ਰਹੀ ਆ ਕਿ ਜਦੋਂ ਆਪਣੇ ਤੁਸੀਂ facebook ਪੇਜ ਤੇ ਜਾਂ ਪ੍ਰੋਫਾਈਲ ਤੇ ਕੋਈ ਵੀ ਰੀਲ ਅਪਲੋਡ ਕਰਦੇ ਹੋ ਤਾਂ ਤੁਹਾਨੂੰ ਸਾਈਡ ਤੇ ਬਹੁਤ ਸਾਰੇ ਆਪਸ਼ਨ ਦਿਖਦੇ ਨੇ, ਜਿਨ੍ਹਾਂ ਦੇ ਵਿੱਚ ਕਿ ਟੈਕਸਟ ਵਾਲਾ, ਇਫੈਕਟ ਵਾਲਾ ਜਾਂ ਸਟਿੱਕਰ ਵਾਲਾ ਹੁੰਦਾ ਹੈ। ਸੋ facebook ਕਹਿ ਰਹੀ ਹੈ ਕਿ ਜਦੋਂ ਤੁਸੀਂ ਕੋਈ ਵੀ ਆਪਣੀ ਰੀਲ ਅਪਲੋਡ ਕਰਦੇ ਹੋ ਤਾਂ ਇਹਨਾਂ ਵਿੱਚੋਂ ਇੱਕ ਦੀ ਵਰਤੋਂ ਜ਼ਰੂਰ ਕਰਿਆ ਕਰੋ। ਜੇਕਰ ਮੈਂ ਤੁਹਾਨੂੰ ਆਪਣੀ ਪਰਸਨਲ ਸੁਝਾਅ ਦੇਵਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਕਿ ਜਦੋਂ ਵੀ ਤੁਸੀਂ ਕੋਈ ਆਪਣੀ ਰੀਲ ਅਪਲੋਡ ਕਰਦੇ ਹੋ ਤਾਂ ਉਸ ਉੱਪਰ ਕੋਈ ਇਹੋ ਜਿਹਾ ਸ਼ਬਦ ਜ਼ਰੂਰ ਲਿਖਿਆ ਕਰੋ ਜਿਸ ਨੂੰ ਪੜ੍ਹ ਕੇ ਹਰ ਕੋਈ ਵਿਅਕਤੀ ਤੁਹਾਡੀ ਰੀਲ ਨੂੰ ਦੇਖਣਾ ਚਾਹੇ। ਸੋ ਉਸ ਤੋਂ ਬਾਅਦ ਅੱਗੇ ਤੁਸੀਂ ਚੌਥੇ ਨੰਬਰ ਤੇ ਦੇਖ ਸਕਦੇ ਹੋ make sure that your reel is not muted. ਸੋ ਇਹਦੇ ਵਿੱਚ facebook ਤੁਹਾਨੂੰ ਕੀ ਕਹਿ ਰਹੀ ਆ ਕਿ ਤੁਸੀਂ ਇਹ ਜ਼ਰੂਰ ਗੌਰ ਰੱਖਣਾ ਕਿ ਜਦੋਂ ਵੀ ਤੁਸੀਂ ਆਪਣੇ facebook ਪੇਜ ਤੇ ਜਾਂ ਪ੍ਰੋਫਾਈਲ ਤੇ ਕੋਈ ਵੀ ਰੀਲ ਅਪਲੋਡ ਕਰੋ ਤਾਂ ਉਹ ਮਿਊਟ ਨਹੀਂ ਹੋਣੀ ਚਾਹੀਦੀ, ਉਸ ਦੀ ਆਵਾਜ਼ ਹੋਣੀ ਚਾਹੀਦੀ ਹੈ। ਕਿਉਂਕਿ ਬਹੁਤ ਸਾਰੇ ਵੀਰ ਇਹ ਗਲਤੀ ਕਰਦੇ ਨੇ ਕਿ ਜਦੋਂ ਉਹ ਰੀਲ ਅਪਲੋਡ ਕਰਦੇ ਨੇ ਤਾਂ ਉਸ ਦੀ ਆਵਾਜ਼ ਨਹੀਂ ਹੁੰਦੀ। ਸੋ ਜੇਕਰ ਤੁਹਾਡੀ ਰੀਲ ਦੀ ਕੋਈ ਵੀ ਆਵਾਜ਼ ਨਹੀਂ ਹੁੰਦੀ ਤਾਂ ਉਸ ਵਿੱਚ ਕੁਝ ਨਾ ਕੁਝ ਬੋਲ ਜ਼ਰੂਰ ਦਿਆ ਕਰੋ। ਸੋ ਉਸ ਤੋਂ ਅੱਗੇ ਤੁਸੀਂ ਪੰਜਵਾਂ ਆਪਸ਼ਨ ਦੇਖ ਸਕਦੇ ਹੋ keep your reel between fifteen to ninety second. ਸੋ ਬਹੁਤ ਸਾਰੇ ਵੀਰ ਇਹ ਗਲਤੀ ਕਰਦੇ ਨੇ। ਇਸ ਵਿੱਚ facebook ਤੁਹਾਨੂੰ ਕੀ ਕਹਿ ਰਹੀ ਆ ਕਿ ਜਦੋਂ ਤੁਸੀਂ ਆਪਣੀ ਕੋਈ ਵੀ ਰੀਲ ਅਪਲੋਡ ਕਰਦੇ ਹੋ ਤਾਂ ਤੁਹਾਡੀ ਰੀਲ ਪੰਦਰਾਂ ਸਕਿੰਟ ਤੋਂ ਨੱਬੇ ਸਕਿੰਟ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਬਹੁਤ ਸਾਰੇ ਵੀਰ ਕੀ ਕਰਦੇ ਨੇ ਕਿ ਉਹ ਆਪਣੀ ਰੀਲ ਨੂੰ ਵਾਇਰਲ ਕਰਨ ਦੇ ਲਈ ਪੰਜ ਜਾਂ ਦਸ ਸਕਿੰਟਾਂ ਦੀ ਰੀਲ ਅਪਲੋਡ ਕਰਦੇ ਨੇ। ਉਹਨਾਂ ਨੂੰ ਇਹ ਹੁੰਦਾ ਵੀ ਜਿੰਨੀ ਛੋਟੀ ਰੀਲ ਹੋਵੇਗੀ ਉਨੀ ਜ਼ਿਆਦਾ ਵਾਇਰਲ ਹੋਵੇਗੀ, ਪਰ ਜੇ ਤੁਹਾਡੀ ਰੀਲ ਪੰਦਰਾਂ ਸਕਿੰਟ ਤੋਂ ਘੱਟ ਹੋਵੇਗੀ ਤਾਂ facebook ਦਾ ਐਲਗੋਰਿਦਮ ਉਹਨੂੰ ਨਹੀਂ ਚੱਕੇਗਾ, ਉਹਨੂੰ ਵਾਇਰਲ ਨਹੀਂ ਕਰੇਗਾ। ਸੋ ਹਮੇਸ਼ਾ ਇਹ ਧਿਆਨ ਵਿੱਚ ਰੱਖੋ ਕਿ ਜਦੋਂ ਵੀ ਤੁਸੀਂ ਰੀਲ ਅਪਲੋਡ ਕਰੋ ਤਾਂ ਤੁਹਾਡੀ ਰੀਲ ਪੰਦਰਾਂ ਸਕਿੰਟ ਤੋਂ ਨੱਬੇ ਸਕਿੰਟ ਦੇ ਵਿੱਚ ਹੀ ਹੋਣੀ ਚਾਹੀਦੀ ਹੈ। ਸੋ ਉਸ ਤੋਂ ਬਾਅਦ ਅੱਗੇ ਤੁਸੀਂ ਦੇਖ ਸਕਦੇ ਹੋ ਛੇਵਾਂ ਆਪਸ਼ਨ, ਇਸ ਵਿੱਚ ਲਿਖਿਆ ਹੋਇਆ ensure that your reel is at least seven twenty pixel. ਸੋ ਇਹਦੇ ਵਿੱਚ facebook ਤੁਹਾਨੂੰ ਕੀ ਕਹਿ ਰਹੀ ਆ ਕਿ ਜਦੋਂ ਵੀ ਤੁਸੀਂ ਕੋਈ ਰੀਲ ਅਪਲੋਡ ਕਰਦੇ ਹੋ ਤਾਂ ਤੁਹਾਡੀ ਰੀਲ ਸੱਤ ਸੌ ਵੀਹ ਪਿਕਸਲ ਤੋਂ ਘੱਟ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਤੁਹਾਡੀ ਰੀਲ ਕਲੀਅਰ ਨਹੀਂ ਹੋਵੇਗੀ, ਉਹਦੇ ਵਿੱਚ ਆਵਾਜ਼ ਵਧੀਆ ਨਹੀਂ ਹੋਵੇਗੀ ਤਾਂ ਤੁਹਾਡੀ ਰੀਲ ਕਦੇ ਵੀ ਵਾਇਰਲ ਨਹੀਂ ਹੋਵੇਗੀ। ਸੋ ਕੋਸ਼ਿਸ਼ ਇਹ ਕਰਿਆ ਕਰੋ ਕਿ ਜਦੋਂ ਵੀ ਤੁਸੀਂ ਆਪਣੀ ਕੋਈ ਰੀਲ ਬਣਾਉਂਦੇ ਹੋ ਤਾਂ ਮੋਬਾਈਲ ਦੇ ਬੈਕ ਕੈਮਰੇ ਨਾਲ ਬਣਾਇਆ ਕਰੋ, ਕਿਉਂਕਿ ਉਹ ਉਸ ਦਾ ਮੈਗਾਪਿਕਸਲ ਵਧੀਆ ਹੁੰਦਾ ਹੈ ਅਤੇ ਤੁਹਾਡੀ ਰੀਲ ਵਧੀਆ ਸ਼ੂਟ ਹੁੰਦੀ ਹੈ। ਸੋ ਆਪਣੀ ਰੀਲ ਵਧੀਆ ਕੁਆਲਿਟੀ ਦੀ ਬਣਾ ਕੇ ਵਧੀਆ ਆਵਾਜ਼ ਨਾਲ ਅਪਲੋਡ ਕਰਿਆ ਕਰੋ, ਜਿਸ ਦੇ ਨਾਲ ਤੁਹਾਡੀ ਰੀਲ ਵਧੀਆ ਵਾਇਰਲ ਹੋਵੇਗੀ। ਸੋ ਇਹ ਨੇ ਉਹ ਛੇ ਤਰੀਕੇ ਜੋ facebook ਤੁਹਾਨੂੰ ਆਪ ਦੱਸ ਰਹੀ ਆ, ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਰੀਲ ਅਪਲੋਡ ਕਰਦੇ ਹੋ ਜਾਂ ਬਣਾਉਂਦੇ ਹੋ ਤਾਂ ਤੁਹਾਡੀ ਰੀਲ ਵਧੀਆ ਵਾਇਰਲ ਹੋ ਸਕਦੀ ਹੈ। ਹੋ ਸਕਦਾ ਕਿ ਤੁਹਾਡੀ ਰੀਲ ਟ੍ਰੈਂਡਿੰਗ ਦੇ ਵਿੱਚ ਵੀ ਚਲੀ ਜਾਵੇ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਮੈਨੂੰ ਫੋਲੋ ਜ਼ਰੂਰ ਕਰ ਲਿਓ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸੋਸ਼ਲ ਮੀਡੀਆ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਮੈਂ ਤੁਹਾਨੂੰ ਪੂਰੀ ਪੂਰੀ ਜਾਣਕਾਰੀ ਦੇ ਦੇਵਾਂਗਾ।